ਇਨਸਾਨ ਦੇ ਅੰਦਰ ਜੋ ਸਭ ਤੋਂ ਵੱਡੀ ਫੀਲਿੰਗ ਆ, ਉਹ ਮੇਰੇ ਖਿਆਲ ਨਾਲ ਡਰ ਆ। ਡਰ ਇੱਕ ਐਸੀ ਫੀਲਿੰਗ ਆ ਜਿਹੜੀਆਂ ਸਾਰੀਆਂ ਫੀਲਿੰਗਸ ਨੂੰ ਮਾਤ ਪਾ ਦਿੰਦੀ ਹੈ ਅਤੇ ਇਨਸਾਨ ਡਰਦਾ ਵਾ ਅਤੇ ਡਰਦਿਆਂ ਕਈ ਤਰ੍ਹਾਂ ਦੇ ਯਤਨ ਕਰਦਾ। ਕਈ ਵਾਰ ਹੱਦੋਂ ਜ਼ਿਆਦਾ ਧਾਰਮਿਕ ਹੋ ਜਾਂਦਾ, ਕੋਈ ਮੰਤਰ ਹੀ ਪੜ੍ਹਨ ਲੱਗ ਜਾਂਦਾ, ਕਿਸੇ ਸਥਾਨ 'ਤੇ ਜਾ ਕੇ ਮੱਥੇ ਟੇਕਣ ਲੱਗ ਜਾਂਦਾ। ਕਈ ਵਾਰੀ ਬੰਦਾ ਬੰਦਿਆਂ ਅੱਗੇ ਝੁਕ ਜਾਂਦਾ। ਕਿਸੇ ਨੇ ਤਲਵਾਰ ਰੱਖੀ ਹੋਵੇ ਉਦੋਂ ਤਾਂ ਝੁਕਣਾ ਸਮਝ ਆਉਂਦਾ, ਪਰ ਜੰਮਿਆ ਹੁੰਦਾ ਵਾ, ਧਰਤੀ 'ਤੇ ਆਇਆ ਹੁੰਦਾ ਵਾ, ਖੁਆਇਸ਼ਾਂ ਪੈਦਾ ਹੋਣੀਆਂ ਸ਼ੁਰੂ ਹੋ ਜਾਂਦੀਆਂ, ਫਿਰ ਉਮਰ ਦੇ ਨਾਲ ਨਾਲ ਵੱਡੀਆਂ ਹੁੰਦੀਆਂ ਜਾਂਦੀਆਂ। ਪਹਿਲੋਂ ਪਤਾ ਨਹੀਂ ਹੁੰਦਾ ਵੀ ਖੁਆਇਸ਼ਾਂ ਪੂਰੀਆਂ ਕਰਨ ਲਈ ਕਿਸਮਤ ਵੀ ਪੁੱਛੀ ਜਾ ਸਕਦੀ ਆ। ਕਿਸੇ ਪੰਡਿਤ ਕੋ, ਕਿਸੇ ਨਜੂਮੀ ਕੋਲ, ਕਿਸੇ ਫੋਰਚੂਨ ਟੈਲਰ ਕੋ, ਕਿਸੇ ਕਾਰਡ ਰੀਡਰ ਕੋ ਵੀ ਜਾਇਆ ਜਾ ਸਕਦਾ। ਉਦੋਂ ਸਿਰਫ ਬੰਦਾ ਮਾਂ ਪਿਓ ਤੱਕ ਹੀ ਅਪਰੋਚ ਕਰਦਾ, ਬਟ ਵਿਦ ਟਾਈਮ ਉਹਨੂੰ ਇਹ ਟੈਕਨੀਕਸ ਸੁਸਾਇਟੀ ਰਾਹੀਂ ਸਿਖਾਈਆਂ ਜਾਂਦੀਆਂ ਵੀ ਇਹ ਵੀ ਬੰਦੇ ਹੁੰਦੇ, ਇਹਨਾਂ ਕੋਲ ਜਾਓ, ਇਹ ਤੁਹਾਨੂੰ ਤੁਹਾਡਾ ਫਿਊਚਰ ਦੱਸ ਦੇਣਗੇ। ਕਈ ਵਾਰ ਉਹਨਾਂ ਦੀ ਕਈ ਗੱਲ ਸਹੀ ਵੀ ਹੋ ਜਾਂਦੀ ਹੈ ਅਤੇ ਵਿਸ਼ਵਾਸ ਹੋਰ ਪੱਕਾ ਹੋ ਜਾਂਦਾ। ਪਰ ਕੀ ਇੱਕ ਅੱਧੀ ਵਾਰ ਗੱਲਾਂ ਪੂਰੀਆਂ ਹੋਣ ਦੇ ਨਾਲ ਡਰ ਮੁੱਕ ਜਾਂਦਾ? ਡਰ ਨਹੀਂ ਮੁੱਕਦਾ, ਕਿਉਂਕਿ ਡਰ ਦੀ ਫੀਲਿੰਗ ਤੁਹਾਡੇ ਜ਼ਿੰਦਾ ਹੋਣ ਦੇ ਨਾਲ ਜੁੜੀ ਹੋਈ ਹੈ। ਜਿੰਨੇ ਚਿਰ ਤੱਕ ਤੁਸੀਂ ਜ਼ਿੰਦਾ ਰਹੋਗੇ, ਤੁਹਾਨੂੰ ਕੋਈ ਨਾ ਕੋਈ ਡਰ ਸਤਾਉਂਦਾ ਹੀ ਰਹੂਗਾ। ਸੋ ਮੈਂ ਇੱਥੇ ਇਹ ਸੋਚਦਾ ਨਾ ਕਿ ਫਿਊਚਰ ਦਾ ਪਤਾ ਲਾ ਕੇ ਵੀ ਜਦੋਂ ਡਰ ਖਤਮ ਨਹੀਂ ਹੋਣਾ, ਤੇ ਫਿਰ ਫਿਊਚਰ ਦਾ ਪਤਾ ਲਾਉਣਾ ਹੀ ਕਿਉਂ? ਸਿੱਧਾ ਹੀ ਗੱਲ ਹਿਸਾਬ। ਜਦੋਂ ਕਿਸੇ ਧਾਰਮਿਕ ਸਥਾਨ 'ਤੇ ਜਾ ਕੇ ਮੱਥੇ ਰਗੜ ਕੇ ਮੰਤਰ ਪੜ੍ਹ ਕੇ ਡਰ ਮੁੱਕਣਾ ਹੀ ਨਹੀਂ ਆ, ਤਾਂ ਫਿਰ ਇਹ ਕਰਨਾ ਹੀ ਕਿਉਂ? ਕੋਈ ਜ਼ਰੂਰਤ ਨਹੀਂ ਹੈ ਇਹਨਾਂ ਚੀਜ਼ਾਂ ਦੀ। ਕਿਸੇ ਚੰਗੇ ਤੋਂ ਚੰਗੇ ਧਾਰਮਿਕ ਸਥਾਨ 'ਤੇ ਮੱਥਾ ਟੇਕਣ ਤੋਂ ਲੈ ਕੇ ਕਿਸੇ ਬੰਦੇ ਨੂੰ ਮੱਥਾ ਟੇਕਣ ਤੱਕ ਅਤੇ ਕਿਸੇ ਮੰਤਰ ਦਾ ਜਾਪ ਕਰਨ ਤੱਕ, ਕਿਸੇ ਵੀ ਚੀਜ਼ ਦੀ ਇਨਸਾਨ ਨੂੰ ਜ਼ਰੂਰਤ ਨਹੀਂ ਹੈ, ਕਿਉਂਕਿ ਉਹਦਾ ਡਰ ਖਤਮ ਨਹੀਂ ਹੁੰਦਾ। ਡਰ ਇਸ ਕਰਕੇ ਨਹੀਂ ਖਤਮ ਹੁੰਦਾ ਕਿਉਂਕਿ ਅਸੀਂ ਕੌਂਸ਼ੀਅਸ ਬੀਇੰਗਸ ਆ। ਮਨ ਇੱਕ ਦੌੜ ਦੇ ਵਿੱਚੋਂ ਚੱਲੀ ਜਾਂਦਾ, ਲੰਘੀ ਜਾਂਦਾ, ਲੰਘੀ ਜਾਂਦਾ, ਨਵੇਂ ਤੋਂ ਨਵਾਂ, ਅਗਲੇ ਤੋਂ ਅਗਲਾ ਖਿਆਲ ਆਈ ਜਾਂਦਾ ਅਤੇ ਇਨਸਾਨ ਜਿਹੜਾ ਵਾ ਉਹ ਉਸ ਚੀਜ਼ ਬਾਰੇ ਸੋਚਦਾ ਸੋਚਦਾ ਡਰਦਾ ਜਾਂਦਾ। ਇਹ ਡਰ ਨੂੰ ਮੁਕਾਇਆ ਨਹੀਂ ਜਾ ਸਕਦਾ, ਪਰ ਇਹਨੂੰ ਗਹਿਰਾਈ ਨਾਲ ਸਮਝਿਆ ਜ਼ਰੂਰ ਜਾ ਸਕਦਾ। ਡਰਨ ਦੀ ਜ਼ਰੂਰਤ ਆ ਕਈ ਗੱਲਾਂ ਤੋਂ, ਪਰ ਜਿਨ੍ਹਾਂ ਦਾ ਡਰ ਆਪਾਂ ਨੂੰ ਸ਼ਾਇਦ ਮਹਿਸੂਸ ਹੀ ਨਹੀਂ ਹੁੰਦਾ। ਇੱਥੇ ਮੈਂ ਆਪਣੇ ਕਮਰੇ 'ਚ ਬੈਠਾ ਵੀਡੀਓ ਬਣਾ ਰਿਹਾ, ਤੁਹਾਡੇ ਨਾਲ ਗੱਲਾਂ ਕਰਨ ਦੀ ਕੋਸ਼ਿਸ਼ ਕਰ ਰਿਹਾ। ਮੈਂ ਆਪਣੀ ਗੱਲ ਕਹਿ ਦੇਣੀ ਹੈ, ਤੁਸੀਂ ਵੱਧ ਤੋਂ ਵੱਧ ਕਮੈਂਟਸ ਹੀ ਕਰ ਸਕਦੇ ਜੀ। ਇੱਕ ਤਰ੍ਹਾਂ ਦਾ ਪੈਸਿਵ ਕਨੈਕਸ਼ਨ ਹੁੰਦਾ ਹੈ, ਥੋੜ੍ਹਾ ਜਿਹਾ ਐਕਟਿਵ ਹੁੰਦਾ। ਕਦੀ ਇਹ ਸੋਚਿਆ ਕਿ ਇਸ ਕਮਰੇ ਤੋਂ ਬਾਹਰ ਨਿਕਲ ਕੇ ਜਿੱਥੇ ਮੈਂ ਬੈਠਾ ਇੱਕ ਖੁੱਲ੍ਹਾ ਅਸਮਾਨ ਹੈ, ਉਸ ਅਸਮਾਨ ਦੇ ਉੱਪਰ ਦੇਖਾਂ ਤਾਂ ਮੈਨੂੰ ਚੰਦਰਮਾ, ਸੂਰਜ, ਤਾਰੇ, ਗ੍ਰਹਿ ਦਿਨ ਰਾਤ ਨੂੰ ਦਿਖਾਈ ਦੇਣਗੇ। ਇਸ ਐਡੇ ਵੱਡੇ ਯੂਨੀਵਰਸ ਦੇ ਵਿੱਚ ਮੈਂ ਇਕੱਲਾ ਬੈਠ ਕੇ ਵੀਡੀਓ ਬਣਾ ਰਿਹਾ। ਕਿਸ ਟੋਪਿਕ 'ਤੇ? ਡਰ ਦੇ ਟੋਪਿਕ 'ਤੇ। ਪਰ ਮੈਨੂੰ ਡਰ ਨਹੀਂ ਲੱਗ ਰਿਹਾ ਕਿ ਮੈਂ ਇਸ ਯੂਨੀਵਰਸ 'ਚ ਇਕੱਲਾ ਵਾਂ। ਕਿਸ ਤਰ੍ਹਾਂ ਦੀ ਵਾਇਰਿੰਗ ਸਾਡੇ ਮਾਇੰਡ ਦੀ ਕੀਤੀ ਹੋਈ ਆ ਕੁਦਰਤ ਨੇ ਕਿ ਐਡੇ ਵਿਸ਼ਾਲ ਅਨੰਤ ਬ੍ਰਹਿਮੰਡ ਦੇ ਵਿੱਚ ਅਸੀਂ ਬੈਠੇ ਆਪਣੇ ਕੰਮਕਾਰ ਵੀ ਕਰ ਰਹੇ ਹਾਂ ਅਤੇ ਦੂਜੇ ਬੰਨੇ ਹੀ ਆਉਣ ਵਾਲੇ ਕੱਲ੍ਹ 'ਚ ਕੀ ਹੋਊਗਾ ਉਹਦੀ ਚਿੰਤਾ 'ਚ ਵੀ ਜੀ ਰਹੇ ਹਾਂ। ਸਾਨੂੰ ਇਹ ਡਰ ਕਦੀ ਨਹੀਂ ਸਤਾਉਂਦਾ ਕਿ ਕੋਈ ਉਲਕਾ ਆ ਕੇ ਡਿੱਗੂਗੀ, ਸਾਨੂੰ ਤਬਾਹ ਕਰ ਦੂਗੀ। ਉਹ ਸਾਨੂੰ ਸਾਇੰਸ ਦੀਆਂ ਗੱਲਾਂ ਦੇ ਵਿੱਚ ਜਾਂ ਕਿਸੇ ਮੂਵੀ 'ਚ ਦਿਖਾਇਆ ਜਾਵੇ ਤਾਂ ਸ਼ਾਇਦ ਅਸੀਂ ਡਰੀਏ, ਪਰ ਉੱਦਾਂ ਅਸੀਂ ਨਿੱਕੀਆਂ ਨਿੱਕੀਆਂ ਰੋਜ਼ ਦੀਆਂ ਗੱਲਾਂ ਜਿਹੜੀਆਂ ਕੰਮ 'ਤੇ, ਘਰ 'ਚ ਜਾਂ ਇੱਧਰ ਉੱਧਰ ਹੋਣੀਆਂ, ਉਹਨਾਂ ਤੋਂ ਡਰਦੇ ਹਾਂ। ਮੇਰੇ ਖਿਆਲ ਨਾਲ ਡਰਨ ਵਾਲੀ ਗੱਲ ਇਹ ਹੈ ਕਿ ਤੁਸੀਂ ਹੋ, ਚਾਹੇ ਸਾਨੂੰ ਇਹ ਸਾਡਾ ਪਰਿਵਾਰ ਆਲਾ ਦੁਆਲਾ ਫੀਲ ਨਹੀਂ ਹੋਣ ਦਿੰਦਾ ਕਿ ਉਹ ਤੁਹਾਡੇ ਨਾਲ ਆ, ਪਰ ਨਹੀਂ, ਤੁਸੀਂ ਇਕੱਲੇ ਹੋ। ਤੁਹਾਨੂੰ ਸੇਫ ਫੀਲ ਕਰਾਉਣ ਦਾ ਪ੍ਰਬੰਧ ਕੁਦਰਤ ਕਰਦੀ ਆ, ਤੁਹਾਨੂੰ ਮਾਂ ਬਾਪ ਦੇ ਕੇ, ਦੋਸਤ ਮਿੱਤਰ ਦੇ ਕੇ, ਆਲਾ ਦੁਆਲਾ ਦੇ ਕੇ। ਬਚਪਨ ਤੋਂ ਇੱਕ ਟਿਊਨਿੰਗ ਹੁੰਦੀ ਆ ਤੁਹਾਡੀ ਕਿ ਤੁਸੀਂ ਡਰਦੇ ਨਹੀਂ ਗੇ ਇੰਨੀਆਂ ਚੀਜ਼ਾਂ ਤੋਂ ਵੀ, ਪਰ ਕਈ ਜਿਹੜੀਆਂ ਸਾਹਮਣੇ ਇੰਟਰੈਕਸ਼ਨਸ ਹੁੰਦੀਆਂ ਉਹਨਾਂ ਤੋਂ ਤੁਸੀਂ ਡਰਦੇ ਜੀ। ਮੰਨ ਲਓ ਕੋਈ ਤਿੱਖੀ ਚੀਜ਼ ਆ ਗਈ, ਕੋਈ ਗਰਮ ਚੀਜ਼ ਆ ਗਈ, ਉਹ ਤੋਂ ਅਸੀਂ ਡਰਦੇ ਹਾਂ, ਉਹ ਤੋਂ ਆਪਾਂ ਬਚ ਕੇ ਚੱਲਦੇ ਹਾਂ। ਪਰ ਐਟ ਅ ਲਾਰਜ ਸਕੇਲ ਅਸੀਂ ਨਹੀਂ ਡਰਦੇ ਵੀ ਅਸੀਂ ਕਿੱਥੇ ਬੈਠੇ ਹਾਂ।
ਪਰ ਜਦੋਂ ਹੀ ਸਾਡਾ ਮਾਈਂਡ ਸ਼ਰਿੰਕ ਹੋ ਜਾਂਦਾ ਵਾ, ਫਿਰ ਅਸੀਂ ਨਿੱਕੀ ਨਿੱਕੀ ਗੱਲ ਤੋਂ ਡਰਦੇ ਹਾਂ। ਫਿਰ ਸਾਨੂੰ ਰੱਬ ਚਾਹੀਦਾ ਵਾ, ਫਿਰ ਸਾਨੂੰ ਜੋਤਸ਼ੀ ਚਾਹੀਦਾ ਵਾ, ਫਿਰ ਸਾਨੂੰ ਬਾਬਾ ਚਾਹੀਦਾ ਵਾ, ਇਹ ਸਾਰੇ ਚਾਹੀਦੇ ਸਾਨੂੰ। ਅਜੀਬ ਸਥਿਤੀ ਹੈ ਇਨਸਾਨ ਦੀ। ਇਹਦਾ ਸਿੱਧਾ ਹੀ ਜਵਾਬ ਇਹੀ ਹੈ ਕਿ ਚੱਲਦਾ ਮਨ ਆ, ਇਹਨੇ ਚੱਲੀ ਜਾਣਾ। ਇਹਨੇ ਜੋ ਸਮਝਣਾ ਚਾਹੀਦਾ ਵਾ ਸ਼ਾਇਦ ਉਹਨੂੰ ਨਹੀਂ ਸਮਝਣਾ, ਤੇ ਜੋ ਨਹੀਂ ਸਮਝਣਾ ਚਾਹੀਦਾ ਉਹਨੂੰ ਇਹਨੇ ਸਮਝਣਾ। ਜਿੱਤੋਂ ਨਹੀਂ ਡਰਨਾ ਚਾਹੀਦਾ ਉਹ ਤੋਂ ਇਹਨੇ ਡਰਨਾ, ਤੇ ਜਿੱਤੋਂ ਡਰਨਾ ਚਾਹੀਦਾ ਉਹ ਤੋਂ ਇਹਨੇ ਬਿਲਕੁਲ ਨਹੀਂ ਡਰਨਾ। ਇਹ ਇੱਕ ਅਜੀਬ ਸਥਿਤੀ ਆ ਜਿਹ 'ਚੋਂ ਇਨਸਾਨ ਬਾਹਰ ਨਹੀਂ ਆ ਪਾਉਂਦਾ ਕਦੀ ਵੀ। ਸਹਾਰੇ ਬੜੇ ਲੈਂਦਾ ਪਰ ਛੁੱਟ ਨਹੀਂ ਸਕਦਾ, ਨੈਵਰ ਐਵਰ। ਇਹ ਇਹ ਨਾ ਇਵੇਂ ਆ ਕਿ ਇੱਕ ਭਰਮ ਆ ਬਸ, ਜਿਹਨੂੰ ਅਸੀਂ ਜੀ ਜੀਣਾ ਵਾ, ਉਸ ਭਰਮ 'ਚ ਜੀਣ ਦੇ ਕਰਕੇ ਸਾਨੂੰ ਡਰ ਲੱਗਣਾ ਵਾ ਅਤੇ ਅਸੀਂ ਡਰਦੇ ਰਹਿਣਾ ਵਾ। ਹੁਣ ਤੁਸੀਂ ਡਰਨਾ ਕਿਵੇਂ ਆ, ਇਹ ਤੁਹਾਡੀ ਆਪਣੀ ਖੁਸ਼ੀ ਆ। ਤੁਸੀਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਡਰਨਾ ਕਿ ਵੱਡੀਆਂ ਵੱਡੀਆਂ ਗੱਲਾਂ ਤੋਂ ਡਰਨਾ, ਜਾਂ ਬਿਲਕੁਲ ਨਹੀਂ ਡਰਨਾ, ਜਾਂ ਜਿੰਨੀ ਜ਼ਰੂਰਤ ਆ ਸਿਰਫ ਓਨਾ ਕੁ ਡਰਨਾ। ਮੇਰੇ ਖਿਆਲ ਨਾਲ ਡਰਦੇ ਤਾਂ ਆਪਾਂ ਰਵਾਂਗੇ, ਪਰ ਓਨਾ ਕੁ ਡਰੋ ਜਿੰਨੀ ਕੁ ਜ਼ਰੂਰਤ ਹੁੰਦੀ ਹੈ। ਇਹ ਤੋਂ ਜ਼ਿਆਦਾ ਡਰਨਾ ਮੌਤ ਆਉਣ ਤੋਂ ਪਹਿਲੋਂ ਮਰਨਾ।